ਜਿਹੜੀ ਕੈਸ ਕੰਪੋਜ਼ ਕੀਤੀ ਜਾਂਦੀ ਉਹ ਮਨਾਂ ਲੂਕ। ਸਾਡੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਰਨਪ੍ਰੀਤ ਕੌਰ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਏਸੀਪੀ ਵੈਸਟ ਔਰ ਐਸਐਚਓ ਪੰਜ ਨੰਬਰ ਡਿਵੀਜ਼ਨ ਸਾਹਿਲ ਚੌਧਰੀ ਔਰ ਇਹਨਾਂ ਦੀ ਟੀਮ ਜਸਵੀਰ ਸਿੰਘ ਸਬ ਇੰਸਪੈਕਟਰ ਇਹ ਮਿਤੀ 31 ਦੀ ਰਾਤ ਨੂੰ ਕਾ ਮੰਡੀ ਚੌਂਗ ਦੇ ਲਾਗੇ ਜਿਹੜਾ ਗੁਰਦੁਸ਼ਾਰਾ ਗਰਾਊਂਡ ਹੈਗਾ ਉਥੇ ਇੱਕ ਮਰਡਰ ਹੋਇਆ ਸੀ ਕਤਲ ਹੋਇਆ ਸੀਗਾ rahul ਨਾਂ ਦੇ ਮੁੰਡੇ ਦਾ ਉਸ ਸਬੰਧ ਦੇ ਵਿੱਚ ਮਕਦਮਾ ਨੰਬਰ 104 ਅੰਡਰ ਸੈਕਸ਼ਨ 103 ਜਿਹਮਨ 1 bns ਤਹਿਤ 5 ਨੰਬਰ 20 ਚ ਮਕਦਮਾ ਦਰਜ ਕੀਤਾ ਗਿਆ ਸੀ ਔਰ ਇਹਦੇ ਚ ਇੱਕੋ ਦੋਸ਼ੀ ਸੀਗਾ ਜਿਹੜਾ ਸੂਰਜ ਕੁਮਾਰ ਜੀ ਜਿਹਨੂੰ ਜਿਹੜਾ ਹੈਗਾ ਐਸ ਐਚ ਓ 5 ਨੇ ਔਰ ਏ ਸੀ ਪੀ ਵੈਸਟ ਨੇ ਬਹੁਤ ਮਿਹਨਤ ਕਰਕੇ ਔਰ ਇਹਨੂੰ ਜਲ ਤੋਂ ਜਲ ਜਿਹੜਾ ਹੈਗਾ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ। ਅਧਿਆਪਕ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੇ ਇਸ ਮਟਰ ਦੀ ਉਹ ਇਹ ਸੀਗੀ ਵੀ ਦੋਨੋਂ ਇਹ ਆਪਸ ਵਿੱਚ ਪਹਿਲਾਂ ਦੋਸਤ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਫਸਾਈ ਹੋਈ। ਉਦੋਂ ਬਾਅਦ ਇੱਕ ਦੂਜੇ ਨਾਲ ਇਹ ਹੱਥੋ ਪਾਈ ਹੋਏ। ਹੱਥੋ ਪਾਈ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਮੁੰਡਿਆਂ ਨੇ ਬਹਿ ਕੇ ਰਾਈ ਨਮਾ ਕਰਾਇਆ ਔਰ ਰਾਈ ਨਾਮੇ ਕਰਾਉਣ ਦੇ ਤਹਿਤ ਜਦੋਂ ਹੋ ਗਿਆ ਸੀਗਾ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗ ਲਈ ਸੀ ਮਾਫੀ ਮੰਗਣ ਤੋਂ ਬਾਅਦ ਉਹਦੇ ਜਿਹੜਾ ਦੋਸ਼ੀ ਆ ਸੂਰਜ ਕੁਮਾਰ ਜਿਹੜਾ ਇਹ ਤੈਸ ਚ ਆ ਗਿਆ ਤੈਸ ਚ ਆ ਕੇ ਇਹਨੇ ਜਦੋਂ ਰਾਇਨਾਵਾ ਹੋਣ ਤੋਂ ਬਾਅਦ ਬਾਕੀ ਮੁੰਡੇ ਜਿਹੜੇ ਆਪੇ ਮੈਂ ਕਿ ਤੁਰਗੇ ਸੀ ਉਸ ਜਗ੍ਹਾ ਤੋਂ ਔਰ ਇਹਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਛੁਰਾ ਕੱਢਿਆ ਤੇ ਉਹਦੇ 4-5 ਵਾਰ ਜਿਹੜੇ ਹੈਗੇ ਆ ਉਹ ਮੁੰਡੇ ਦੇ ਕੀਤੇ ਜਿਹਨੂੰ ਇਮੀਡੀਏਟਲੀ ਉਹਦੇ ਦੋਸਤਾਂ ਜਿਹੜਾ ਸਿਵਲ ਅਸਤਾਲ ਦਾਖਲ ਕਰਾਇਆ ਇਹ ਰਾਤ ਦਾ ਪਕੂਆ ਹੈਗਾ 11:30 12:00 ਵਜੇ ਦਾ ਔਰ ਉਸ ਤੋਂ ਬਾਅਦ ਸਵੇਰੇ ਜਿਹੜੀ ਉਹਦੀ 5:00 ਵਜੇ ਲੱਗ ਚੱਕੇ 6:30 ਲੱਗ ਕੇ ਡੈਥ ਹੋ ਗਈ ਔਰ ਇਹਦੇ ਫਾਦਰ ਦੇ ਤੇ ਇਹ ਤੇ ਭਰਾ ਦੇ ਜਿਹੜੇ ਹੈਗੇ ਆ ਇਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜਾ ਇਹ ਮੁਕਦਮਾ ਦਾਜੀ ਕੀਤਾ ਗਿਆ ਔਰ ਬੜੀ ਮਿਹਨਤ ਕਰਕੇ ਜਿਹੜੀ ਹੈਗੀ ਆ ਸਾਡੀ ਟੀਮ ਨੇ ਜਿਹੜਾ ਇਸ